ਸ਼ਹੀਦ ਕੋਲ ਇੰਨੀ ਸ਼ਕਤੀ ਏ, ਤਿੰਨਾਂ ਲੋਕਾਂ ਵਿੱਚ ਜਿੱਥੇ ਚਾਹਵੇ ਵਿਚਰ ਕੇ, ਜਿੱਥੇ ਚਾਹਵੇ ਪਹੁੰਚ ਕੇ ਜਗਿਆਸੂ ਦੀ ਝੋਲੀ ਭਰ ਸਕਦਾ। ਆਖੋ ਸਤਨਾਮ। ਸ਼ਹੀਦ ਸਿੰਘਾਂ ਦੇ ਅਸਥਾਨ ਤੇ ਮੈਨੂੰ ਮਹਾਂਪੁਰਸ਼ਾਂ ਦੱਸਿਆ, ਜੋਤ ਦੇ ਕੋਲ ਵੀ ਗੁਪਤ ਸ਼ਹੀਦੀ ਫੌਜਾਂ ਦਾ ਪਹਿਰਾ ਹੁੰਦਾ ਜੇ। ਆਖੋ ਸਤਨਾਮ। ਇੰਨੀ ਸ਼ਕਤੀ ਏ, ਤਿੰਨਾਂ ਲੋਕਾਂ ਵਿੱਚ ਜਿੱਥੇ ਚਾਹਵੇ ਵਿਚਰ ਕੇ, ਜਿੱਥੇ ਚਾਹਵੇ ਪਹੁੰਚ ਕੇ ਜਗਿਆਸੂ ਦੀ ਝੋਲੀ ਭਰ ਸਕਦਾ। ਆਖੋ ਸਤਨਾਮ। ਤਿੰਨਾਂ ਲੋਕਾਂ ਵਿੱਚ, ਇਹਨੂੰ ਗੱਲ ਨੂੰ ਸਮਝਿਓ ਪਿਆਰ ਨਾਲ। ਤੁਸੀਂ ਜਹਾਜ਼ 'ਚ ਬੈਠੇ ਹੋ, ਹੁਣ ਜਹਾਜ਼ ਆਕਾਸ਼ 'ਚ, ਕਹਿੰਦੇ ਜਹਾਜ਼ ਆਕਾਸ਼ 'ਚ, ਬਾਈ ਚਾਂਸ ਕੋਈ ਭੀੜ ਬਣ ਗਈ ਹੈ ਨਾ, ਤੂੰ ਕਿਤੇ ਪਿਆਰ ਨਾਲ ਯਾਦ ਕਰ ਲੈ, ਬਾਬਾ ਦੀਪ ਸਿੰਘ ਬਚਾ ਲਓ, ਬਾਬਾ ਜੀ ਚਾਹਣ ਉੱਥੇ ਵੀ ਤੈਨੂੰ ਵਿਚਰ ਕੇ ਬਚਾ ਸਕਦੇ ਆ। ਸ਼ਹੀਦ ਕੋਲ ਇੰਨੀ ਤਾਕਤ ਹੈ, ਜਿੱਥੇ ਚਾਹਵੇ ਵਿਚਰ ਕੇ ਰਾਖੀ ਕਰ ਸਕਦਾ। ਧਨਦ ਲੋਕ ਭਵ ਲੋਕ ਲਗ ਵਿਚਰੈ ਗਨ ਸਾਰੇ, ਵਿਚਰੈ ਗਨ ਸਾਰੇ। ਜਿਨ ਕੋ ਨਾਮ ਸ਼ਹੀਦ ਹੈ ਸਭ ਪਰ ਬਲ ਧਾਰੇ। ਇਹ ਸੱਚਾਈ ਹੈ। ਦਾਸ ਦਾ ਕੋਈ ਐਤਵਾਰ ਨਹੀਂ ਇਸ ਤਰ੍ਹਾਂ ਹੁੰਦਾ, ਬਹੁਤ ਘੱਟ ਵੀ ਅੰਮ੍ਰਿਤਸਰ ਹੋਵੇ। ਜੇ ਹੋਵੇ ਤੇ ਕੀਰਤਨ ਹੁੰਦੇ ਆ, ਕੋਈ ਇਹੋ ਜਿਹਾ ਐਤਵਾਰ ਘੱਟ ਆਂਦਾ ਵੀ ਅੰਮ੍ਰਿਤਸਰ ਹੋਈਏ। ਇੱਕ ਐਤਵਾਰ ਨਾ ਜੀ ਦਾਸ ਅੰਮ੍ਰਿਤਸਰ ਵਿੱਚ, ਜਰਾ ਸੁਣਿਓ। ਹੁਣ ਬਾਬਾ ਜੀ ਦੇ ਅਸਥਾਨ ਦੇ ਮਗਰ ਹੀ ਘਰ ਏ ਕਲੋਨੀ 'ਚ। ਤੇ ਦਾਸ ਦਾ ਮਨ ਆਇਆ, ਮੈਂ ਕਿਹਾ ਦਰਸ਼ਨ ਕਰਕੇ ਆਈਏ। ਤੇ ਤੁਹਾਨੂੰ ਪਤਾ ਐਤਵਾਰ ਸੰਗਤਾਂ ਚੁਪਹਿਰਾ ਕੱਟਦੀਆਂ। ਦਾਸ ਨੇ ਪੈਰ ਧੋਤੇ, ਅੰਦਰ ਗਿਆ। ਤੇ ਮੈਂ ਨਾ ਕੜਾਹ ਪ੍ਰਸ਼ਾਦ ਵਾਲੀ ਲਾਈਨ 'ਚ ਲੱਗਾ ਜੀ, ਦੇਗ ਲੈਣ ਲਈ। ਕੱਲਾ ਹੀ ਦਾਸ। ਉਹ ਮੈਂ ਜਦੋਂ ਕੜਾਹ ਪ੍ਰਸ਼ਾਦ ਦੀ ਲਾਈਨ 'ਚ ਲੱਗਾ, ਦੇਗ ਲਈ, ਵਾਪਸ ਮੁੜਿਆ ਤੇ ਇੱਕ ਸਰੀਰ ਨੇ ਫਤਿਹ ਬੁਲਾਈ। ਮੈਂ ਕਿਹਾ, "ਵੀਰ ਜੀ, ਤੁਸੀਂ ਕਿੱਥੋਂ?" ਮੈਨੂੰ ਕਹਿੰਦਾ, "ਮੈਂ ਨਾਗਪੁਰ ਤੋਂ ਚੁਪਹਿਰਾ ਕੱਟਣ ਆਇਆ।" ਆਖੋ ਸਤਨਾਮ। ਵਾਹਿਗੁਰੂ। ਦੇਖੋ ਸ਼ਰਧਾ, ਨਾਗਪੁਰ ਤੋਂ।
ਸੰਗਤ ਜੀ, ਮੈਂ ਦੇਗ ਲੈ ਕੇ ਅੱਗੇ ਆ ਰਿਹਾ, ਹੁਣ ਅੰਦਰ ਜਾਣਾ ਹੈ। ਤੇ ਇੱਕ ਬੀਬੀ ਨੇ, ਭੈਣ ਜੀ ਨੇ, 40-45 ਸਾਲ ਉਮਰ ਹੋਏਗੀ, ਦਾਸ ਨੂੰ ਫਤਿਹ ਬੁਲਾਈ। ਚਲੋ ਉਹਦੇ ਮੂੰਹ ਤੇ ਲਫ਼ਜ਼ ਵੀ ਤੁਹਾਨੂੰ ਟੀਵੀ ਤੇ ਵੇਖੀਦਾ, ਫਤਿਹ ਬੁਲਾਈ, ਮੈਂ ਵੀ ਬੁਲਾਈ। ਮੈਂ ਕਿਹਾ, ਤੁਸੀਂ ਕਿੱਥੋਂ ਆਏ ਹੋ? ਸੰਗਤ ਜੀ, ਹੈਰਾਨ ਹੋਵੋਗੇ, ਸਾਡੇ ਸ਼ਹੀਦ ਸਿੰਘ ਕੌਣ ਨੇ? ਮੈਂ ਕਿਹਾ, ਭੈਣ ਜੀ, ਤੁਸੀਂ ਕਿੱਥੋਂ ਆਏ ਹੋ? ਕਹਿੰਦੀ, ਬੰਬਈ ਤੋਂ ਚੁਪਹਿਰਾ ਕੱਟਣ ਆਏ ਹਾਂ। ਆਖੋ ਸਤਨਾਮ। ਬੰਬਈ ਤੋਂ। ਵੇਖੋ, ਮੇਰੀ ਬੈਟਰੀ ਛੋਟੀ, ਉਹ ਬੀਬੀ ਦੀ ਬੈਟਰੀ ਤਗੜੀ। ਮੈਨੂੰ ਉਹਨੇ ਕਿਹਾ, ਬੰਬਈ ਤੋਂ ਆਈ ਆਂ ਚੁਪਹਿਰਾ ਕੱਟਣ। ਮੇਰੀ ਬੈਟਰੀ ਛੋਟੀ, ਮੇਰੇ ਮੂੰਹੋਂ ਪਤਾ ਕੀ ਨਿਕਲ ਗਿਆ ਖੜੇ ਖੜੇ? ਮੈਂ ਕਿਹਾ ਜੀ, ਐਡੀ ਦੂਰੋਂ ਆਏ ਹੋ ਚੁਪਹਿਰਾ ਕੱਟਣ ਬੰਬਈ ਤੋਂ? ਕਹਿੰਦੀ, ਹਾਂ। ਤੇ ਮੇਰੇ ਮੂੰਹੋਂ ਨਿਕਲ ਗਿਆ, ਮੈਂ ਕਿਹਾ, ਬੰਬਈ ਰੱਬ ਨਹੀਂ ਹੈਗਾ? ਆਖੋ ਸਤਨਾਮ। ਬੰਬਈ ਰੱਬ ਨਹੀਂ ਹੈਗਾ? ਮੇਰੀ ਬੈਟਰੀ ਛੋਟੀ, ਸੋਚ ਛੋਟੀ। ਮੈਂ ਕਿਹਾ ਜੀ, ਬੰਬਈ ਰੱਬ ਨਹੀਂ, ਸੁਣਿਓ, ਉਹਦੀ ਬੈਟਰੀ ਤਗੜੀ ਸੀ। ਮੈਨੂੰ ਕਹਿੰਦੀ, ਭਾਈ ਸਾਹਿਬ, ਰੱਬ ਬੰਬਈ ਵੀ ਹੈਗਾ। ਆਖੋ ਸਤਨਾਮ। ਪਰ ਜੋ ਮੇਰੇ ਨਾਲ ਬੀਤੀ ਹੈ, ਸੁਣਿਓ। ਉਹ ਬੀਬੀ ਕਹਿਣ ਲੱਗੀ, ਕਹਿੰਦੀ, ਮੇਰੀ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ ਆ, ਰੀੜ੍ਹ ਦੀ ਹੱਡੀ ਦਾ। ਆ ਨੇ ਸਾਡੇ ਸ਼ਹੀਦ ਸਿੰਘ, ਸੁਣਿਓ, ਯਾਰਾ ਯਾਰਾ ਤਿੰਨਾਂ ਲੋਕਾਂ 'ਚ ਵਿਚਰ ਕੇ ਝੋਲੀਆਂ ਭਰਦੇ। ਆਖੋ ਸਤ। ਕਹਿੰਦੀ, ਤੁਸੀਂ ਕਹਿੰਦੇ ਹੋ ਬੰਬਈ ਰੱਬ ਨਹੀਂ ਹੈਗਾ, ਰੱਬ ਬੰਬਈ ਵੀ ਹੈ। ਕਹਿੰਦੀ, ਮੇਰੀ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ ਤੇ ਡਾਕਟਰ ਕਹਿੰਦੇ ਨੇ ਆਪਰੇਸ਼ਨ ਕਰਾਉਣਾ ਪੈਣਾ। ਸੰਗਤ ਜੀ, ਇਹ ਤੁਹਾਨੂੰ ਪਤਾ ਹੈ ਜ਼ਿਆਦਾ, ਰੀੜ੍ਹ ਦੀ ਹੱਡੀ ਦਾ ਤੇ ਦਿਮਾਗ ਦਾ ਔਖੇ ਕਾਮਯਾਬ ਹੋਣੇ, ਰੀੜ੍ਹ ਦੀ ਤੇ ਹੱਡੀ ਦਾ ਵੀ ਤੇ ਦਿਮਾਗ ਦਾ ਵੀ। ਉਹ ਕਹਿੰਦੀ, ਡਾਕਟਰ ਕਹਿੰਦੇ ਫਿਰ ਆਪਰੇਸ਼ਨ ਹੋਣਾ ਹੈ ਤੁਹਾਡਾ ਜਿਹੜਾ ਮਣਕਾ ਖਿਸਕਿਆ। ਇੱਕ ਦਿਨ, 2 ਦਿਨ, 4 ਦਿਨ, 7 ਦਿਨ, 5 ਦਿਨ, ਇਹੀ ਸੋਚ, ਕੀ ਕਰੀਏ, ਕੀ ਕਰੀਏ। ਕਹਿੰਦੀ, ਪਤਾ ਨਹੀਂ ਬਿੱਧ ਬਣਾਈ ਰੱਬ ਨੇ, ਇੱਕ ਗੁਰਮੁਖ ਭੈਣ ਮਿਲ ਪਈ। ਆਖੋ ਸਤਨਾਮ। ਉਹਨੇ ਰਾਹ ਦੇ ਦਿੱਤਾ। ਉਹ ਰਾਹ ਕੀ ਦਿੱਤਾ? ਕਿ ਤੁਸੀਂ ਬਾਬਾ ਦੀਪ ਸਿੰਘ ਦੇ ਦਰ ਤੇ ਪੰਜ ਚੁਪਹਿਰੇ ਕੱਟੋ। ਆਖੋ ਸਤਨਾਮ। ਹਰ ਐਤਵਾਰ, ਹਫ਼ਤੇ ਬਾਅਦ ਫੇਰ ਇੰਜ ਪੰਜ ਚੁਪਹਿਰਿਆਂ ਦੀ ਹਾਜ਼ਰੀ ਲਾਓ।
ਹੁਣ ਇਹ ਗੱਲ ਮੈਨੂੰ ਖੁੱਲ੍ਹ ਕੇ ਕਰਨੀ ਪੈਣੀ ਹੈ। ਉਹ ਬੀਬੀ ਨੇ ਇੱਥੋਂ ਤੱਕ ਕਿਹਾ ਜੀ ਕਿ ਜਿਹਨੇ ਮੈਨੂੰ ਰਾਹ ਦਿੱਤਾ ਨਾ, ਪੰਜ ਚੁਪਹਿਰੇ ਕੱਟੋ, ਤੇ ਨਾਲ ਇਹ ਵੀ ਆਖਿਆ 13 ਪਾਠ ਸੁਖਮਨੀ ਸਾਹਿਬ ਹਫ਼ਤੇ ਦੇ ਵੱਧ ਕਰਨੇ। ਆਖੋ ਸਤਨਾਮ। ਤੁਸੀਂ ਸਾਰੇ ਪਿਆਰ ਵਾਲੇ ਬੈਠੇ ਹੋ ਤਾਂ ਮੈਂ ਬੋਲਦਾ। ਉਹ ਬੀਬੀ ਨੇ ਵੀ ਕਿਹਾ, ਕਹਿੰਦੀ ਜਿਹੜੀ ਗੁਰਸਿੱਖ ਭੈਣ ਨੇ ਮੈਨੂੰ ਰਾਹ ਦਿੱਤਾ ਨਾ, ਉਹਨੇ ਇਹ ਵੀ ਆਖਿਆ ਵੀ ਜਿਹੜੀ ਜੋਤ ਹੈ ਨਾ ਜੋਤ, ਇਹਦੀ ਹਾਜ਼ਰੀ ਲਾ ਕੇ ਥੋੜਾ ਜਿਹਾ ਨਾਲ ਲੈ ਜਾਣਾ ਉਹ ਜੋਤ ਘਿਓ। ਜਿਹੜੇ ਪਾਠ ਕਰਨੇ ਸੁਖਮਨੀ ਸਾਹਿਬ ਦੇ ਉਹ ਰੱਖ ਕੇ ਕਰਨੇ, ਤੇ ਉਹ ਜਿਹੜਾ ਇੱਕ ਵਾਰੀ ਦਿਹਾੜੀ 'ਚ ਜੋਤ ਦਾ ਘਿਓ ਨਾ, ਉਹ ਰੀੜ੍ਹ ਵਾਲੀ ਹੱਡੀ ਤੇ ਭਾਵਨਾ ਦੇ ਨਾਲ ਹਲਕੀ ਜੀ ਮਾਲਿਸ਼, ਤੇ ਹਫ਼ਤੇ ਬਾਅਦ ਚੁਪਹਿਰਾ ਤੇ ਦੇਗ ਕਰਾ ਕੇ ਅਰਦਾਸ। ਬਾਬਾ ਦੀਪ ਸਿੰਘ ਜੀ, ਡਾਕਟਰ ਆਪਰੇਸ਼ਨ ਕਹਿ ਰਹੇ ਨੇ, ਕਿਰਪਾ ਕਰੋ ਬਿੱਧ ਬਣਾਓ, ਬਚਾਅ ਹੋ ਜੇ। ਆਖੋ ਸਤਨਾਮ।
ਵਾਹਿਗੁਰੂ।
ਇਹ ਸੰਗਤ ਜੀ ਮੈਂ ਉਦੋਂ ਦੀ ਗੱਲ ਸੁਣਾ ਰਿਹਾ ਜਦੋਂ ਸੁਖਾਸਨ ਦੂਜੇ ਪਾਸੇ ਸੀ। ਹੁਣ ਸੁਖਾਸਨ ਇੱਧਰ ਬਣ ਗਿਆ ਨਵਾਂ, ਬਾਬਾ ਭੂਰੀ ਵਾਲਿਆਂ ਬਣਾਇਆ ਮਹਾਂਪੁਰਸ਼ਾਂ ਸ਼੍ਰੋਮਣੀ ਕਮੇਟੀ ਸਹਿਯੋਗ ਨਾਲ। ਪਹਿਲੇ ਤੁਹਾਨੂੰ ਪਤਾ ਸੁਖਾਸਨ ਦੂਜੇ ਬੰਨੇ ਸੀ, ਇਧਰੋਂ ਪੌੜੀ ਚੜ੍ਹਦੇ ਸਾਂ ਤੇ ਉਧਰੋਂ ਪੌੜੀ ਉਤਰਦੇ ਸਾਂ। ਤੇ ਹੁਣ ਉਸ ਬੀਬੀ ਨੂੰ ਰੀੜ੍ਹ ਦੀ ਹੱਡੀ ਦੀ ਤਕਲੀਫ ਸੀ ਤੇ ਹੁਣ ਕੁਰਸੀ ਤੇ ਡਾਹ ਨਹੀਂ ਸੀ ਸਕਦੀ, ਇਤਿਹਾਸਕ ਗੁਰਦੁਆਰਾ। ਉਸ ਪੌੜੀ ਤੇ ਬਹਿ ਕੇ ਨਾ ਉਹਨੇ ਚੁਪਹਿਰਾ ਕੱਟਣਾ। ਆਖੋ ਸਤਨਾਮ। ਜਿੱਧਰੋਂ ਆਉਂ ਸੰਗਤ ਤਾਂ ਜਾਂਦੀ ਸੀ ਤੇ ਉਧਰੋਂ ਉਤਰਦੀ ਸੀ, ਪੈਰ ਥੱਲੇ ਕਰ ਲੈਣੇ ਤੇ ਪੌੜੀ ਦੀ ਸਾਈਡ ਤੇ ਬਹਿ ਜਾਣਾ, ਬਿਲਕੁਲ ਸਾਈਡ ਤੇ ਥੋੜੀ ਜਿਹੀ ਜਗ੍ਹਾ ਲੈਣੀ, ਬਾਕੀ ਇਧਰੋਂ ਸੰਗਤ ਲੰਘੀ ਜਾਣੀ। ਇਸ ਤਰ੍ਹਾਂ ਉਹਨੇ ਚੁਪਹਿਰਾ ਕੱਟਣਾ ਜੀ। ਇਹ ਮੈਂ ਉਦੋਂ ਦੀ ਗੱਲ ਸੁਣਾ ਰਿਹਾ ਤੁਹਾਨੂੰ। ਉਹਨੇ ਦੱਸਿਆ ਵੀ ਮੈਨੂੰ ਕਿਸੇ ਨੇ ਪੰਜ ਚੁਪਹਿਰੇ ਕਹੇ ਆ ਵੀ ਬਾਬਾ ਜੀ ਇੱਥੇ ਪ੍ਰਤੱਖ ਪਹਿਰਾ ਹੈ, ਉਹ ਜੋ ਚਾਹਣ ਸਭ ਕਰ ਸਕਦੇ ਆ, ਜਿੱਥੇ ਚਾਹਣ ਵਿਚਰ ਕੇ ਝੋਲੀ ਭਰ ਸਕਦੇ ਆ। ਇਹ ਸੰਗਤ ਜੀ ਐਤਵਾਰ ਦਾ ਦਿਨ ਸੀ, ਸ਼ਹੀਦਾਂ ਸਾਹਿਬ ਮੈਨੂੰ ਉਹ ਬੀਬੀ ਨੇ ਬਚਨ ਸੁਣਾਇਆ, ਮੈਨੂੰ ਹੈਰਾਨ ਹੋ ਗਿਆ ਕਿ ਸ਼ਹੀਦ ਸਿੰਘ ਕੀ ਨਹੀਂ ਕਰ ਸਕਦੇ। ਮੈਨੂੰ ਕਹਿਣ ਲੱਗੀ, ਵੀਰ ਜੀ ਡਾਕਟਰ ਕਹਿੰਦੇ ਸੀ ਆਪਰੇਸ਼ਨ, ਕਿਸੇ ਨੇ ਰਾਹ ਦੇਤਾ ਪੰਜ ਚੁਪਹਿਰੇ, 13 ਪਾਠ ਹਫ਼ਤੇ ਦੇ ਸੁਖਮਨੀ ਸਾਹਿਬ ਦੇ ਤੇ ਜੋਤ ਦਾ ਘਿਓ। ਇਹ ਜਿੰਨੀਆਂ ਸੰਗਤਾਂ ਨਾ, ਕਈ ਜੋਤ ਤੇ ਵੀ ਕਿੰਤੂ ਕਰਦੇ ਆ, ਪਰ ਤੁਸੀਂ ਬਾਬਾ ਲਛਮਣ ਸਿੰਘ ਦੇ ਪਿਆਰ 'ਚ ਬੈਠੇ ਹੋ, ਸ਼ਹੀਦ ਬਾਬਾ ਲਛਮਣ ਸਿੰਘ, ਬਾਬਾ ਦੀਪ ਸਿੰਘ ਦੇ ਪਿਆਰ 'ਚ ਬੈਠੇ ਹੋ, ਤੇ ਕਦੀ ਸ਼ਰਧਾ ਨਾ ਨਿਕਲਣ ਦੇਣੀ।
ਬੜੇ ਬੜੇ ਤਰ੍ਹਾਂ ਤਰ੍ਹਾਂ ਦੀ ਦੁਨੀਆ ਆਏਗੀ, ਸ਼ਰਧਾ ਨਾ ਨਿਕਲਣ ਦੇਣੀ। ਇਹ ਮੈਂ ਪਿਓ ਦੀ ਕਿਰਪਾ ਨਾਲ ਕਹਿਣਾ, ਜਿੱਥੇ ਜੋਤ ਜਗਦੀ ਹੋਵੇ ਸ਼ਹੀਦ ਸਿੰਘਾਂ ਦੇ ਅਸਥਾਨ ਤੇ, ਮੈਨੂੰ ਮਹਾਂਪੁਰਸ਼ਾਂ ਦੱਸਿਆ ਜੋਤ ਦੇ ਕੋਲ ਵੀ ਗੁਪਤ ਸ਼ਹੀਦੀ ਫੌਜਾਂ ਦਾ ਪਹਿਰਾ ਹੁੰਦਾ ਜੇ। ਆਖੋ ਸਤਨਾਮ। ਤੋੜਨ ਵਾਲਿਆਂ ਤੋਂ ਬਚਿਓ, ਸ਼ਰਧਾ ਰੱਖਿਓ। ਧੂਪ ਦੀਪ ਘ੍ਰਿਤ, ਘ੍ਰਿਤ ਕਿਹਨੂੰ ਕਹਿੰਦੇ? ਘਿਓ ਨੂੰ। ਦੀਪ ਕਿਹਨੂੰ ਕਹਿੰਦੇ? ਜੋਤ ਨੂੰ। ਧੂਪ ਦੀਪ ਘ੍ਰਿਤ ਸਾਜ ਆਰਤੀ ਵਾਰਨੇ ਜਾਉ ਕਮਲਾਪਤੀ। ਇਹ ਜਗਾ ਸਕਦੇ ਆ। ਤੋੜਨ ਵਾਲੇ ਬੋਰ ਆਣਗੇ, ਬਚਣਾ। ਦਾਸ ਇੱਕ ਵਾਰੀ ਬਾਬਾ ਦੀਪ ਸਿੰਘ ਦੇ ਸਥਾਨ ਤੇ ਨਾ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਰਿਹਾ। ਨਿਸ਼ਾਨ ਸਾਹਿਬ ਨਹੀਂ, ਸੰਗਤ ਇੰਜ ਮੱਥਾ ਟੇਕਦੀ ਨਾ, ਮੈਂ ਵੀ ਟੇਕ ਰਿਹਾ। ਮੈਨੂੰ ਨਾ ਕਿਸੇ ਨੇ ਟੋਕਤਾ, ਕਹਿੰਦੇ ਭਾਈ ਸਾਹਿਬ ਤੁਸੀਂ ਆਹ ਕੀ ਕਰ ਰਹੇ ਹੋ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕੀ ਜਾਂਦੇ ਹੋ, ਇਹ ਮਨਮਤ ਹੈ ਜੀ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕੀ ਜਾਂਦੇ ਹੋ, ਤੋੜਨ ਵਾਲੇ। ਮੈਂ ਵੀ ਮਾੜਾ ਜਿਹਾ ਕਹਿਤਾ, ਮੈਂ ਕਿਹਾ ਵੀਰ ਜੀ ਇਹ ਨਿਸ਼ਾਨ ਸਾਹਿਬ ਨੂੰ ਨਮਸਕਾਰ ਤਾਂ ਹੋ ਰਹੀ ਹੈ, ਇਹ ਸਾਡੇ ਬਾਬਾ ਦੀਪ ਸਿੰਘ ਦੇ ਦਰ ਤੇ ਲੱਗਾ ਹੋਇਆ ਤਾਂ ਸਾਹਿਬ ਬਣ ਗਿਆ। ਇਹੋ ਹੀ ਕੋਈ ਪਾਈਪ ਲੈ ਕੇ ਝੰਡਾ ਬਾਹਰ ਸੜਕ ਤੇ ਕਿਤੇ ਲਾ ਦਈਏ ਤੇ ਕੋਈ ਮੱਥਾ ਨਹੀਂ ਟੇਕੇਗਾ, ਉੱਥੇ ਝੰਡਾ ਹੀ ਹੈ। ਬਾਬਾ ਜੀ ਦੇ ਦਰ ਤੇ ਲੱਗਣ ਕਰਕੇ ਇਹ ਨਿਸ਼ਾਨ ਸਾਹਿਬ ਬਣ ਗਿਆ ਹੈ।